ਪੰਜਾਬ ਦੇ ਸਿਆਸੀ ਹਲਕਿਆਂ 'ਚ ਵੱਡੀ ਖਬਰ ਗਰਦਿਸ਼ ਕਰਨ ਲੱਗੀ ਹੈ। ਮਨਪ੍ਰੀਤ ਸਿੰਘ ਬਾਦਲ ਘਰ ਵਾਪਸੀ ਕਰ ਸਕਦੇ ਹੈ। ਮਨਪ੍ਰੀਤ ਸਿੰਘ ਬਾਦਲ ਭਾਜਪਾ ਨੂੰ ਝਟਕਾ ਦੇ ਕੇ ਸ਼੍ਰੋਮਣੀ ਅਕਾਲੀ ਦਲ 'ਚ ਵਾਪਸ ਜਾ ਸਕਦੇ ਹੈ। ਇਹ ਖਬਰ ਪੰਜਾਬ ਦੇ ਸਿਆਸੀ ਹਲਕਿਆਂ 'ਚ ਬੜੀ ਤੇਜ਼ੀ ਨਾਲ ਚੱਲ ਰਹੀ ਹੈ। ਕਿਸੇ ਵੀ ਪਲ ਇਸ ਚੀਜ਼ ਦਾ ਐਲਾਨ ਹੋ ਸਕਦਾ ਹੈ। ਅਗਲੀਆਂ ਗੱਲਾਂ ਤੁਹਾਨੂੰ ਹੋਰ ਦੱਸਦੇ ਹਾਂ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਮਨਪ੍ਰੀਤ ਸਿੰਘ ਬਾਦਲ ਨੂੰ ਲੈ ਕੇ ਵੱਡੀ ਤੇ ਅਹਿਮ ਖਬਰ ਇਹ ਆ ਰਹੀ ਹੈ ਕਿ ਮਨਪ੍ਰੀਤ ਸਿੰਘ ਬਾਦਲ ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਕਿਸੇ ਵੀ ਪਲ ਹੋ ਸਕਦੀ ਹੈ। ਚਰਚਾ ਇਹ ਵੀ ਹੈ ਕਿ ਕਿੰਨੂ ਵਾਲੇ ਬਾਗ ਦੇ ਵਿੱਚ ਚਾਚੇ ਤੇ ਤਾਏ ਦੇ ਮੁੰਡੇ ਨੇ ਮੀਟਿੰਗ ਕੀਤੀ ਹੈ। ਭਾਵ ਸੁਖਬੀਰ ਸਿੰਘ ਬਾਦਲ ਅਤੇ ਮਨਪ੍ਰੀਤ ਸਿੰਘ ਬਾਦਲ ਨੇ ਜਿਹੜੀ ਹੈ ਇਸ ਦੀ ਗੱਲਬਾਤ ਕਿੰਨੂ ਵਾਲੇ ਬਾਗ 'ਚ ਲੁਕ ਛਿਪ ਕੇ ਕੀਤੀ ਹੈ, ਕਿਸੇ ਨੂੰ ਪਤਾ ਨਹੀਂ ਲੱਗਿਆ। ਹਾਲਾਂਕਿ ਮਹਿਜ ਇਹ ਚਰਚਾ ਹੈ, ਪਰ ਖਬਰ ਇਹ ਹੈ ਜੋ ਸੂਤਰ ਕੱਢ ਕੇ ਲਿਆ ਰਿਹਾ ਤੇ ਮੀਡੀਆ ਹਲਕਿਆਂ 'ਚ ਇਹ ਖਬਰ ਬੜੇ ਵੱਡੇ ਪੱਧਰ ਤੇ ਚੱਲ ਪਈ ਹੈ ਕਿ ਮਨਪ੍ਰੀਤ ਸਿੰਘ ਬਾਦਲ ਹੁਣ ਵੀ ਘਰ ਵਾਪਸ ਜਾ ਰਹੇ ਨੇ, ਛੇਤੀ ਘਰ ਵਾਪਸੀ ਹੋ ਸਕਦੀ ਹੈ। ਮਨਪ੍ਰੀਤ ਸਿੰਘ ਬਾਦਲ ਨੇ ਇਸ ਸਮੇਂ ਭਾਰਤੀ ਜਨਤਾ ਪਾਰਟੀ ਦੀ ਬਠਿੰਡਾ ਤੋਂ ਲੋਕ ਸਭਾ ਲਈ ਉਮੀਦਵਾਰ ਬੀਬਾ ਪਰਮਪਾਲ ਕੌਰ ਮਲੂਕਾ ਤੋਂ ਬਕਾਇਦਗੀ ਨਾਲ ਦੂਰੀ ਬਣਾਈ ਹੋਈ ਹੈ, ਜਿਸ ਕਾਰਨ ਭਾਜਪਾ ਦੇ ਅੰਦਰ ਕਾਫੀ ਤਰਥੱਲੀ ਮਚੀ ਹੋਈ ਹੈ। ਭਾਜਪਾ ਦੇ ਜ਼ਿਲ੍ਹਾ ਪ੍ਰਧਾਨ ਤੇ ਸਾਬਕਾ ਵਿਧਾਇਕ ਸਰੂਪ ਚੰਦ ਸਿੰਗਲਾ ਨੇ ਇੱਕ ਚਿੱਠੀ ਲਿਖ ਕੇ ਮਨਪ੍ਰੀਤ ਸਿੰਘ ਬਾਦਲ ਨੂੰ ਚੋਣ ਸਰਗਰਮੀਆਂ 'ਚ ਹਿੱਸਾ ਲੈਣ ਅਤੇ ਆਪਣੇ ਧੜੇ ਨੂੰ ਤੋਰਨ ਦੀ ਗੱਲ ਆਖ ਦਿੱਤੀ। ਉਸੇ ਦਿਨ ਤੋਂ ਹੀ ਕਈ ਅਟਕਲਾਂ ਲੱਗ ਰਹੀਆਂ ਸਨ। ਇਹਨਾਂ ਅਟਕਲਾਵਾਂ ਦੇ ਦਰਮਿਆਨ ਇਹ ਗੱਲ ਆ ਰਹੀ ਹੈ ਕਿ ਮਨਪ੍ਰੀਤ ਸਿੰਘ ਬਾਦਲ ਕਿਸੇ ਵੇਲੇ ਵੀ ਜਾ ਸਕਦੇ ਆ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਚਾਚੇ ਦੇ ਪੁੱਤਰ ਤੇ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ, ਜੋ ਕਿ ਅੱਜਕੱਲ੍ਹ ਭਾਜਪਾ 'ਚ ਨੇ, ਬਾਰੇ ਅਕਾਲੀ ਦਲ ਅਤੇ ਸਿਆਸੀ ਹਲਕਿਆਂ 'ਚ ਇਹ ਖਬਰ ਜੰਗਲ ਦੀ ਅੱਗ ਵਾਂਗ ਫੈਲ ਰਹੀ ਹੈ ਕਿ ਮਨਪ੍ਰੀਤ ਸਿੰਘ ਬਾਦਲ ਹੁਣ ਜਲਦੀ ਸ਼੍ਰੋਮਣੀ ਅਕਾਲੀ ਦਲ 'ਚ ਘਰ ਵਾਪਸੀ ਕਰ ਸਕਦੇ ਆ। ਲੋਕ ਸਭਾ ਹਲਕਾ ਬਠਿੰਡਾ ਤੋਂ ਚੌਥੀ ਵਾਰ ਜਿੱਤਣ ਲਈ ਬੀਬਾ ਬਾਦਲ ਚਾਰ ਉਮੀਦਵਾਰਾਂ ਨਾਲ ਮੁਕਾਬਲਾ ਕਰ ਰਹੇ ਨੇ। ਸਗੋਂ ਚੌਥੀ ਵਾਰ ਚੋਣ ਲੜਨਾ ਤੇ ਜਿੱਤਣਾ ਆਪਣੇ ਆਪ 'ਚ ਵੱਡੀ ਗੱਲ ਹੋਵੇਗੀ, ਪਰ ਇਸ ਵਾਰ ਬੀਬਾ ਬਾਦਲ ਫਿਰ ਆਸਵੰਦ ਦੱਸੀ ਜਾਂਦੀ ਨੇ। ਪੰਜਾਬ 'ਚ ਆਪ ਦੀ ਸਰਕਾਰ ਅਤੇ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਤੋਂ ਇਲਾਵਾ ਕਾਂਗਰਸ, ਭਾਜਪਾ ਵਾਲੇ ਵੀ ਜਿੱਤਣ ਲਈ ਸਿਰ ਧੜ ਦੀ ਬਾਜੀ ਲਗਾਉਂਦੇ ਹੋਏ ਦੱਸੇ ਜਾਂਦੇ ਨੇ। ਸ਼ਾਇਦ ਇਸੇ ਹਾਲਾਤਾਂ ਦੇ ਤਹਿਤ ਮਨਪ੍ਰੀਤ ਸਿੰਘ ਬਾਦਲ ਦੀ ਘਰ ਵਾਪਸੀ ਲਈ ਜਿਹੜੀ ਹੈ ਉਹ ਸਥਿਤੀ ਬਣਾਈ ਹੈ ਤੇ ਮਨਪ੍ਰੀਤ ਸਿੰਘ ਬਾਦਲ ਰਾਜੀ ਹੋ ਗਏ ਨੇ। ਜਦੋਂ ਮਨਪ੍ਰੀਤ ਸਿੰਘ ਬਾਦਲ ਨੇ ਸ਼੍ਰੋਮਣੀ ਅਕਾਲੀ ਦਲ ਛੱਡਿਆ ਸੀ, ਉਸ ਘੜੀ ਤੋਂ ਲੈ ਕੇ ਹੁਣ ਤੱਕ ਪਾਣੀ ਪਤਾ ਨਹੀਂ ਕਿੰਨਾ ਕੁ ਪਾਣੀ ਪੁਲਾਂ ਥੱਲੋਂ ਲੰਘ ਗਿਆ, ਇਹਦਾ ਪਤਾ ਨਹੀਂ ਕਿੰਨੇ ਕੁ ਪੁਲਾਂ ਥੱਲੋਂ ਲੰਘ ਗਿਆ, ਇਹ ਵੀ ਪਤਾ ਨਹੀਂ। ਮਨਪ੍ਰੀਤ ਸਿੰਘ ਬਾਦਲ ਅੱਡ ਹੋਏ ਪੰਜਾਬ ਦੇ ਕਰਜ਼ੇ ਨੂੰ ਲੈ ਕੇ, ਪੀਪਲਸ ਪਾਰਟੀ ਆਫ ਪੰਜਾਬ ਨਾਂ ਦੀ ਪਾਰਟੀ ਬਣਾਈ, ਸਾਡੇ ਵਰਗੇ ਨੌਜਵਾਨ ਪ੍ਰਭਾਵਿਤ ਹੋਏ।
ਤਾਂ ਇਹ ਇੱਕ ਚਰਚਾ ਸੀ। ਉਸ ਤੋਂ ਬਾਅਦ ਬਹੁਤੀ ਕਾਮਯਾਬੀ ਨਾ ਮਿਲੀ, ਪੰਜਾਬ ਦੇ ਸਿਆਸੀ ਮਾਹੌਲ ਉਸ ਪ੍ਰਤੀ ਸਾਜ਼ਗਾਰ ਨਾ ਹੋਏ, ਤਾਂ ਮਨਪ੍ਰੀਤ ਸਿੰਘ ਬਾਦਲ 2014 ਚ ਕਾਂਗਰਸ ਨਾਲ ਜੁੜ ਗਏ। ਕਾਂਗਰਸ 'ਚ ਰਸਮੀ ਜਿਹੜਾ ਉਹਨਾਂ ਨੇ ਸ਼ਮੂਲੀਅਤ ਉਹ 2017 ਦੇ ਚੋਣਾਂ ਤੋਂ ਪਹਿਲਾਂ ਕੀਤੀ। ਉਸ ਤੋਂ ਬਾਅਦ ਖਜ਼ਾਨਾ ਮੰਤਰੀ ਬਣੇ, ਬਠਿੰਡਾ ਸ਼ਹਿਰੀ ਤੋਂ ਜਿੱਤੇ। ਫਿਰ ਉਹਨਾਂ ਦੀ ਹਾਰ ਜਿਹੜੀ ਆ ਬਠਿੰਡਾ ਸ਼ਹਿਰੀ ਤੋਂ 2022 ਚ ਬੁਰੀ ਤਰ੍ਹਾਂ ਨਾਲ ਹੋਈ। ਮਨਪ੍ਰੀਤ ਸਿੰਘ ਬਾਦਲ ਸਿਆਸੀ ਖੂੰਜੇ 'ਚ ਲੱਗ ਗਏ ਕਾਂਗਰਸ ਅੰਦਰ। ਫਿਰ ਉਹਨਾਂ ਨੇ ਭਾਜਪਾ ਦਾ ਪੱਲਾ ਫੜ ਲਿਆ ਤੇ ਹੁਣ ਦੱਸਿਆ ਜਾਂਦਾ ਹੈ ਕਿ ਘਰ ਵਾਪਸੀ ਹੋ ਰਹੀ ਹੈ। ਇਹ ਕੋਈ ਨਵੀਂ ਗੱਲ ਨਹੀਂ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇਹ ਅੰਦਾਜ਼ੇ ਬਹੁਤ ਸਮਾਂ ਪਹਿਲਾਂ ਲਾਉਣ ਲੱਗ ਗਏ ਸੀ ਕਿ ਜਿੱਦਣ ਵੀ ਸ਼੍ਰੋਮਣੀ ਅਕਾਲੀ ਦਲ ਔਖੀ ਘੜੀ 'ਚ ਫਸਿਆ ਤਾਂ ਮਨਪ੍ਰੀਤ ਸਿੰਘ ਬਾਦਲ ਉਹਨਾਂ ਦੀ ਬਾਂਹ ਫੜਨ ਲਈ ਕੋਈ ਕਸਰ ਬਾਕੀ ਨਹੀਂ ਛੱਡਣਗੇ। ਤਾਂ ਇਹ ਸੁਭਾਵਿਕ ਜਿਹੀ ਗੱਲ ਹੈ। ਕਈ ਸਿਆਸੀ ਜੋੜ ਤੋੜ ਵੀ ਨੇ ਕਿ ਭਾਈ ਜੇ ਅੱਡ ਅੱਡ ਰਹਿ ਕੇ ਸੱਤਾ ਆਪਣੇ ਹੱਥ 'ਚ ਰਹਿੰਦੀ ਹੈ ਤਾਂ ਅੱਡ ਅੱਡ ਰਹਿ ਕੇ ਰੱਖ ਲਈ ਜਾਵੇ, ਜੇ ਇਕੱਠਿਆਂ ਰਹਿ ਕੇ ਔਖਾ ਵੇਲਾ ਆਉਂਦਾ ਤਾਂ ਇਕੱਠੇ ਹੋ ਜਾਈਏ। ਅਜਿਹੀ ਸਥਿਤੀ ਹੈ। ਮਨਪ੍ਰੀਤ ਸਿੰਘ ਬਾਦਲ ਦੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਵਾਪਸੀ ਦੀ ਖਬਰ ਤੁਹਾਨੂੰ ਛੇਤੀ ਹੀ ਮਿਲ ਸਕਦੀ ਹੈ।